ਸਰਦਪੁਰ ਨਵਾਂਪਿੰਡ ਸਰਦਾਰਾਂ ਹੈ ਜੀ ਇੱਕ ਕਰੀਬ 1:3 ਵਜੇ ਨਾਲ ਇੱਥੇ ਇੱਕ ਲੁੱਟ ਦੀ ਵਾਰਦਾਤ ਹੋਈ ਹੈ ਜਿਸ ਦੇ ਵਿੱਚ ਦੋ ਲੇਡੀਆਂ ਆ ਰਹੀਆਂ ਸੀ ਇਧਰੋਂ ਉਹਨਾਂ ਨੂੰ ਦੋ ਚੋਰਾਂ ਵੱਲੋਂ ਡੱਕ ਕੇ ਉਹਨਾਂ ਕੋ ਗਹਿਣੇ-ਗੁੰਨੇ ਖੋ ਕੇ ਮੁੜ ਕੇ ਕੋਲ ਮੁੱਦਾ ਹੁੰਦਿਆ ਹੁੰਦਿਆ ਇਧਰ ਕੁੜੀ ਸਾਈਡ ਤੇ ਹੋ ਗਈ ਸਾਈਡ ਤੇ ਉਹ ਜਦੋਂ ਮੰਦਰੀ ਖੇਚ ਰਹੀ ਸੀ ਤੇ ਉਹ ਕਿਤੇ ਕੁੜੀ ਧੱਕਾ ਵੱਜ ਗਿਆ ਪਿੱਛੇ ਡੇਗੀ ਰਹਿ ਚੀ ਅੱਛਾ ਉਹਦੀ ਡੁੱਬ ਗਈ ਨਾ ਚਾਹੇ ਤੱਕ ਉਹਦੀ ਢੇਡ ਬੱਡ ਲੱਭੀ ਕਿਹੜੇ ਪਿੰਡ ਦੀਆਂ ਨੇ ਕੁੜੀਆਂ ਇਹ ਤਾਰੀਵਾਲ ਪਿੰਡ ਦੀ ਜੀ ਤਾਰੀਵਾਲ ਤੋਂ ਜੀ ਹਾਂਜੀ ਸਾਡੇ ਪਿੰਡ ਦੀ ਨਹੀਂ ਸਾਡੇ ਪਿੰਡ ਦੀ ਧਾਰੀਵਾਲ ਦੀ ਹੈ ਇਹ ਧਾਰੀਵਾਲ ਤੋਂ ਲੇਲ ਪਿੰਡ ਜਾ ਰਹੀ ਹੈ ਆਪਣੇ ਪਿੰਡ ਉਹਦੇ ਜਿੱਦ ਨੂੰ ਤੇ ਨੂੰ ਤੇਰਾ ਕੋਈ ਨਾ ਦੱਸਿਆ ਲੈ ਤੱਕ ਜਾਂ ਨਹੀਂ ਨਹੀਂ ਤਾਂ ਕੋਈ ਪਤਾ ਨਹੀਂ ਲੱਗਾ ਜੀ ਪੁਲਿਸ ਆ ਕੇ ਦਵਾਈ ਕੁਝ ਅੱਧੇ ਘੰਟੇ ਬਾਅਦ ਆ ਗਈ ਟਾਈਮ ਤੇ ਜੀ ਕਰ ਰਹੀ ਚਾਹੁੰਦੇ ਆਸਾਨ ਵੀ ਕਰ ਰਹੀ ਹੈ ਵੇਖੋ ਹੁਣ ਅਗਲੀ ਕੀ ਬੰਦ ਗੋਤਾਖੋਰ ਵੀ ਆਏ ਹੋਏ ਨੇ ਸਾਰੇ ਪੁਲਿਸ ਵਾਲੇ ਵੀ ਆਏ ਹੋਏ ਨੇ ਵੇਖ ਦੇ ਨੇ ਇੱਕ ਕਰਦੇ ਪਿੰਡ ਸਭਾ ਕਰੀ ਜੀ ਜਦੋਂ ਅਸੀਂ ਇਸ ਮੌਕੇ ਤੇ ਪਹੁੰਚੇ ਆ ਸਾਨੂੰ ਪਤਾ ਲੱਗਾ ਸੀ ਕਿ ਅਮਨਪ੍ਰੀਤ ਕੋਰ ਰੁਪਿੰਦਰ ਕੌਰ ਜਿਹੜੇ ਸਕੂਟਰ ਤੇ ਜਾ ਰਹੇ ਸੀ ਤੇ ਲੁਟੇਰੇ ਇਹਨਾਂ ਨੂੰ ਲੁੱਟਣ ਦੀ ਨੀਅਤ ਨਾਲ ਉਹਨਾਂ ਨੇ ਹੱਥੋਂ ਪਾਈ ਹੋਈ ਜਿਸ ਦੌਰਾਨ ਜਿਹੜੀ ਲੜਕੀ ਅਮਨਪ੍ਰੀਤ ਕੌਰ ਨਹਿਰ ਵਿੱਚ ਡਿੱਗੀ ਹੈ ਉਹ ਅਸੀਂ ਮੌਕੇ ਤੇ ਪਹੁੰਚੇ ਆ ਤਫ਼ਤੀਸ਼ ਕਰ ਰਹੇ ਆ ਜੋ ਵੀ ਕਾਨੂੰਨੀ ਕਾਰਵਾਈ ਹੋ ਕੀਤੀ ਜਾਵੇ ਲਗਭਗ ਕਿੰਨੇ ਵਜੇ ਦੀ ਘਟਨਾ ਇਹ ਤਕਰੀਬਨ 3 ਵਜੇ ਦੀ ਘਟਨਾ ਹੈ ਜਦੋਂ ਪਹੁੰਚੇ ਹੋਏ ਨਹੀਂ ਲੱਗੇ ਗੁੱਤਾਖੋਰ ਲੱਗੇ ਹੋਏ ਆ ਅਸੀਂ ਗੁੱਤਾਖੋਰ ਲੈ ਕੇ ਆਏ ਆ ਉਹ ਲੱਗੇ ਹੋਏ ਤੇ ਜਲਦੀ ਤੋਂ ਜਲਦੀ ਡੈੱਡ ਬੋਡੀ ਜਨ ਕਾਲ ਕੇ ਬੰਦਿਕਾ ਕਰਵਾਈ ਕੀਤੀ ਜਾਵੇ